ਤੇ ਸਰਕਾਰੀ ਤੌਰ ਤੇ ਫੈਲੇ ਭ੍ਰਿਸ਼ਟਾਚਾਰ ਦੀ ਮੂੰਹ ਬੋਲਦੀ ਤਸਵੀਰ ਉਸ ਵੇਲੇ ਸਾਹਮਣੇ ਆਈ ਹੈ, ਜਦੋਂ ਸਿਰਫ ਇੱਕ ਹਫ਼ਤਾ ਪਹਿਲਾਂ ਹੀ ਬਣੀ ਸੜਕ, ਜਿਸ ਦੇ ਬਣਨ ਦੀ ਖੁਸ਼ੀ ਦੇ ਵਿੱਚ ਖਾਧੇ ਲੱਡੂਆਂ ਦਾ ਸਵਾਦ ਵੀ ਹਾਲੇ ਨਹੀਂ ਮੁੱਕਿਆ ਸੀ, ਕਿ ਉਸ ਤੋਂ ਪਹਿਲਾਂ ਹੀ ਬਣੀ ਸ਼ੇਰਸ਼ਾਹ ਵੱਲੀ ਚੌਂਕ ਤੋਂ ਗਾਂਧੀ ਗਾਰਡਨ ਵੱਲ ਜਾਣ ਵਾਲੀ ਇਹ ਸੜਕ, ਜਿਸ ਦਾ ਮਾੜਾ ਹਾਲ ਹੋ ਗਿਆ। ਦਰਅਸਲ ਸੜਕ ਟੁੱਟ ਗਈ ਹੈ। ਗੱਲਬਾਤ ਕਰਦੇ ਐਡਵੋਕੇਟ ਯੁਵਰਾਜ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਸੜਕ ਇੱਕ ਹਫ਼ਤਾ ਪਹਿਲਾਂ ਬਣੀ ਸੀ, ਪਰ ਸਰਕਾਰੀ ਤੰਤਰ ਦੇ ਵਿੱਚ ਫੈਲੇ ਭ੍ਰਿਸ਼ਟਾਚਾਰ ਦੇ ਚੱਲਦਿਆਂ ਤੇ ਠੇਕੇਦਾਰ ਦੀ ਨਾਲਾਇਕੀ ਦਾ ਇਹ ਨਤੀਜਾ ਹੈ ਕਿ ਕਈ ਸਾਲਾਂ ਬਾਅਦ ਬਣੀ ਸੜਕ, ਜਿਸ ਤੇ ਲੋਕਾਂ ਦੇ ਕਰੋੜਾਂ ਰੁਪਏ ਦੇ ਟੈਕਸ ਖਰਚ ਹੋਏ ਸਨ, ਉਹ ਸੜਕ ਇੱਕ ਹਫ਼ਤੇ ਬਾਅਦ ਹੀ ਟੁੱਟ ਗਈ ਹੈ, ਜਿਸ ਨਾਲ ਵੱਡਾ ਸਵਾਲ ਖੜ੍ਹਾ ਹੁੰਦਾ ਹੈ। ਇਸ ਦੌਰਾਨ ਗੱਲਬਾਤ ਕਰਦਿਆਂ ਐਡਵੋਕੇਟ ਸੰਦੀਪ ਸ਼ਰਮਾ, ਅਜੇ ਬਾਲੀ, ਨਵੀ ਗੁਪਤਾ, ਬਲਵਿੰਦਰ ਸਿੰਘ, ਅਮਰਜੀਤ ਸਿੰਘ, ਇਸ ਦੇ ਨਾਲ ਕੁਲਵੰਤ ਸਿੰਘ ਦਾ ਕਹਿਣਾ ਹੈ ਕਿ ਕਰੋੜਾਂ ਰੁਪਏ ਖਰਚਣ ਤੋਂ ਬਾਅਦ ਜਿਸ ਤਰ੍ਹਾਂ ਇੱਕ ਹਫ਼ਤੇ ਦੇ ਵਿੱਚ ਇਹ ਸੜਕ ਟੁੱਟ ਗਈ ਹੈ, ਇਸ ਦੀ ਜਾਂਚ ਹੋਣੀ ਚਾਹੀਦੀ ਹੈ।
ਨਾਮ ਕੀ ਹੈ? ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਇਹ ਸੜਕ ਬਣੀ ਹੈ ਜਿਹੜੀ, ਹਫਤਾ ਨਹੀਂ ਹੋਇਆ ਇਸ ਬਣੀ ਨੂੰ ਸੜਕ ਨੂੰ।
ਹਾਂਜੀ ਮਹਿਰਾ ਜੀ, ਤੁਸੀਂ ਅੱਜ ਆਏ ਹੋ ਤੇ ਸਾਹਮਣੇ ਸਾਡੇ ਆਫਿਸਿਸ ਦਾ ਕਚਹਿਰੀ ਆ ਜੀ। ਇਹ ਨਵੀਂ ਸੜਕ ਬਣੀ ਆ, ਸ਼ਾਇਦ ਪਰਸੋਂ ਬਣੀ ਆ ਜਾਂ ਅੱਜ 3 ਜਾਂ 4 ਦਿਨ ਹੋਏ ਆ। ਤੇ ਆ ਪਿੱਛੇ ਤੁਸੀਂ ਹਾਲ ਦੇਖੋ, ਤੁਸੀਂ ਬਾਅਦ ਚੋਂ ਵੀ ਦਿਖਾ ਸਕਦੇ ਆ। ਮੇਰਾ ਖਿਆਲ ਤੀਜੇ ਜਾਂ ਚੌਥੇ ਦਿਨ ਟੁੱਟ ਚੁੱਕੀ ਆ। ਤੇ ਹੁਣ ਇਹਦੇ ਵਿੱਚ ਪ੍ਰਸ਼ਾਸਨ ਦੀ ਗਲਤੀ ਆ, ਠੇਕੇਦਾਰ ਦੀ ਗਲਤੀ। ਅਸੀਂ ਤੇ ਇਹ ਚਾਹੁੰਦੇ ਜੇ ਕੋਈ ਸਹੀ ਤਰ੍ਹਾਂ ਪੈਸੇ ਲੱਗੇ ਆ ਤੇ ਇਹਨੂੰ ਪ੍ਰੋਪਰਲੀ ਮੈਨੇਜ ਕੀਤਾ ਜਾਵੇ। ਆ ਕਰੋੜਾਂ ਰੁਪਈਆ ਲਾ ਕੇ ਤੇ ਜੇ ਆਹ ਸੜਕ ਬਣਾਉਣੀ ਆ, ਪਿੱਛੇ ਦੇਖੋ ਤੁਸੀਂ ਇਹਦੀ ਹਾਲਤ ਦੇਖੋ ਜੀ, ਆ ਸਾਰੀ ਇਹ ਉਸੇ ਦਿਨ ਹੀ ਟੁੱਟ ਚੁੱਕੀ ਆ ਜੀ ਇਹ। ਉਹ ਅੱਗੇ ਵੀ ਦੇਖੋ ਕੀ ਹਾਲਤ ਆ। ਤੇ ਉਸ ਤੋਂ ਬਾਅਦ ਦੋ ਮੈਸੇਜ ਮੇਰੇ ਹੋਰ ਆ ਜੀ ਪ੍ਰਸ਼ਾਸਨ ਨੂੰ। ਇੱਕ ਮੈਸੇਜ ਇਹ ਆ ਵੀ ਜਦੋਂ ਤੁਸੀਂ ਬੱਸਾਂ ਅਲਾਊਡ ਕਰਤੀਆਂ ਫਿਰੋਜ਼ਪੁਰ ਸ਼ਹਿਰ ਨੂੰ ਜਾਣ ਵਾਸਤੇ, ਕੀ ਤੁਸੀਂ ਉਹਦੇ ਵਾਸਤੇ ਤੁਹਾਡੇ ਕੋਲ ਪ੍ਰੋਪਰ ਇਨਫਰਾਸਟ੍ਰਕਚਰ ਹੈਗਾ ਫਿਰੋਜ਼ਪੁਰ ਕੋਲੇ? ਕੀ ਉਹ ਇਸ ਜਿਹੜਾ ਬੰਦਾ 1 ਕਿਲੋਮੀਟਰ ਤੋਂ ਆ ਕੇ ਛਾਉਣੀ ਬੱਸ ਨਹੀਂ ਫੜ ਸਕਦਾ, ਉਹਦੇ ਵਾਸਤੇ ਤੁਸੀਂ ਅੱਡਾ ਚਲਾਤਾ, ਕੀ ਤੁਹਾਨੂੰ ਲੱਗਦਾ ਵੀ ਇੰਨੇ ਲੋਕਾਂ ਨੂੰ ਕਿੰਨਾ ਤੁਸੀਂ ਦੁਵਿਧਾ ਦੇ ਵਿੱਚ ਪਾਤਾ? ਸਾਰੀ ਬੱਸ ਸਰਵਿਸ ਅੱਗੇ ਕਿਹੜੀ ਰੋਡਵੇਜ ਬਹੁਤ ਉਹਦੇ 'ਚ ਚੱਲਦੀ ਪਈ, ਵਾਧੇ ਤੇ ਚੱਲਦੀ ਪਈ, ਘਾਟੇ 'ਚ ਤਾਂ ਅੱਗੇ ਚੱਲਦੀ ਪਈ ਆ। ਉਹ ਕੀ ਬੁਰਾ ਹਾਲ ਕਰਤਾ ਤੁਸੀਂ, ਇੰਨਾ ਟ੍ਰੈਫਿਕ ਹੁੰਦਾ, ਤੁਸੀਂ ਕੋਈ ਕੰਮ ਨਹੀਂ ਕਰ ਸਕਦੇ। ਉਸ ਤੋਂ ਬਾਅਦ ਇੱਕ ਸੜਕ ਕਨਵੈਂਟ ਸਕੂਲ ਵਾਲੀ ਪੁਲ ਦੇ ਲਾਗੇ ਇੰਨੇ ਖੱਡੇ, ਇੰਨੀਆਂ ਟੁੱਟੀਆਂ ਸੜਕਾਂ। ਵੀਰ ਜੀ, ਮੇਰੀ ਪ੍ਰਸ਼ਾਸਨ ਅੱਗੇ, ਲੋਕਲ ਸਰਕਾਰ ਅੱਗੇ ਗੁਜ਼ਾਰਿਸ਼ ਆ, ਇਹ ਥੋੜ੍ਹਾ ਜਿਹਾ ਸੁਧਾਰ ਕੀਤਾ ਜਾਵੇ, ਪ੍ਰਸ਼ਾਸਨ ਨੂੰ ਆਪਦੇ ਕੰਟਰੋਲ 'ਚ ਕੀਤਾ ਜਾਵੇ।
ਇਹਦੇ ਵੱਲ ਧਿਆਨ ਦਿੱਤਾ ਜਾਵੇ।
ਬਾਕੀ ਆ ਭਾਜੀ ਦੀ ਵੀ ਸਲਾਹ ਲਓ। ਫੜੋ ਜੀ, ਬੋਲੋ ਸੰਦੀਪ ਜੀ।
ਹਾਂਜੀ ਸਰ।
ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਮੈਂ ਵੀ ਇਹੀ ਕਹਿਣਾ ਚਾਹੁੰਦਾ ਕਿ ਰੂਟੀਨ 'ਚ ਇੱਥੇ ਡੇਲੀ ਆਉਣ ਜਾਣ ਹੈਗਾ ਕੋਟਾ ਦਾ, ਇੱਥੇ ਆਫਿਸ ਬਣੇ ਹੋਏ ਆ, ਲੇਕਿਨ ਫਿਰ ਵੀ ਪ੍ਰੋਪਰ ਤਰ੍ਹਾਂ ਦੀ ਇਹ ਸੜਕ ਨਹੀਂ ਬਣੀ ਤੇ ਇਸ ਕਰਕੇ ਇਹਦਾ ਸੁਧਾਰ ਕੀਤਾ ਜਾਵੇ ਤਾਂ ਜੋ ਕਿਸੇ ਨੂੰ ਆਉਣ ਵਾਲੀ ਕੋਈ ਦਿੱਕਤ ਨਾ ਮਹਿਸੂਸ ਹੋਵੇ।
ਬਸ ਮੇਰਾ।
ਇਹ ਸੜਕ ਬਣੀ ਹੈ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਭਾਈ, ਮੇਰਾ ਨਾਮ ਅਜੇ ਕੁਮਾਰ ਹੈ ਜੀ। ਇਹ ਹਫਤਾ ਪਹਿਲੇ ਵਾਲੀ ਸੜਕ ਬਣੀ ਹੈ ਤੇ ਤਕਰੀਬਨ ਇਹ 4 ਕਿਲੋਮੀਟਰ ਦੀ ਇਹਨਾਂ ਨੇ 5 ਕਿਲੋਮੀਟਰ ਦੇ ਨੀਅਰ ਅਬਾਊਟ ਸੜਕ ਬਣਾਈ ਨਵੀਂ, ਹਫਤਾ ਹੋਇਆ ਬਣੀ ਨੂੰ। ਸਾਰੇ ਪਾਸਿਓਂ ਤੁਸੀਂ ਹਾਲ ਵੇਖੋ ਵੀ ਹਾਲ ਇੱਥੇ ਕੀ ਹੋਏ ਪਏ ਆ, ਸਾਰੀ ਟੁੱਟੀ ਜਾਂਦੀ ਹੈ, ਬੁਰੇ ਹਾਲ ਨੇ। ਸਰਕਾਰ ਦਾ ਕਰੋੜਾਂ ਰੁਪਈਆ ਲਾ ਕੇ ਵੀ ਕੋਈ ਫਾਇਦਾ ਲੋਕਾਂ ਨੂੰ ਮਿਲਣਾ ਨਹੀਂ। ਇੱਕ ਮੀਂਹ ਪੈ ਗਿਆ ਤੇ ਸਾਰੀ ਸੜਕ ਉਵੇਂ ਹੀ ਖੱਡੇ ਬਣ ਜਾਣੇ ਜਿਵੇਂ ਪਹਿਲੇ ਸੀ। ਜਿਵੇਂ ਪਹਿਲੇ ਇੰਨੇ ਸਾਲਾਂ ਤੋਂ ਝਾਲ ਚੱਲਦੇ ਆ ਰਹੇ ਨਾ ਵੀ ਗੰਦੀ ਸੜਕ ਦੀ ਆ, ਇਹਦੇ ਬਾਰੇ ਅਸੀਂ ਬੜੇ ਖੁਸ਼ ਸੀ ਕਿ ਨਵੀਂ ਸੜਕ ਬਣ ਗਈ, ਪਰ ਫਿਰ ਉਹੀ ਹਾਲ ਹੈ, ਲੋਕ ਗੱਡੀਆਂ ਫਿਰ ਵੱਜਣਗੀਆਂ। ਇੱਕ ਮੀਂਹ ਪੈ ਗਿਆ, ਤੁਸੀਂ ਹਾਲ ਵੇਖਿਆ ਸੜਕ ਦਾ ਹੋਣਾ ਕੀ ਹੈ। ਸਰਕਾਰ ਦਾ ਪੈਸਾ ਹੀ ਵੇਸਟ ਜਾ ਰਿਹਾ। ਸਰਕਾਰ ਆਪਣੀ ਕਿਵੇਂ ਠੇਕੇਦਾਰ ਲੱਭ ਕੇ ਉਹਨਾਂ ਨੂੰ ਹੁਣ ਕਿਵੇਂ ਕੰਮ ਦੇ ਰਹੀ ਹੈ, ਸਮਝ ਨਹੀਂ ਆ ਰਹੀ। ਵੀ ਜੇ ਸਰਕਾਰ ਨੇ ਠੇਕੇਦਾਰ ਨੂੰ ਕੰਮ ਦਿੱਤਾ, ਸਰਕਾਰ ਦਾ ਕੋਈ ਨੁਮਾਇੰਦਾ ਚਾਹੀਦਾ, ਨੁਮਾਇੰਦਾ ਉਹਦਾ ਆ ਕੇ ਚੈੱਕ ਕਰੇ ਕਿ ਕੀ ਕੰਮ ਸਹੀ ਹੋ ਰਿਹਾ। ਥੋੜ੍ਹਾ ਜਿਹਾ ਅੱਗੇ ਜਾਓਗੇ, ਸੜਕ ਦੱਬੀ ਗਈ। ਹਾਲਾਂਕਿ ਜਦ ਕਿ ਇਹਨਾਂ ਨੇ ਸਾਰਾ ਰੋਡ ਰੋਲਰ ਮਾਰੇ, ਇਹ ਕੀਤਾ, ਉਹ ਕੀਤਾ ਜੀ, ਸਿਰਫ ਫੋਰਮੈਲਿਟੀ ਕਰਕੇ ਸੜਕ ਬਣਾ ਕੇ ਸਰਕਾਰ ਤੋਂ ਪੈਸਾ ਲਾ ਕੇ ਪਾਸੇ ਹੈ ਤੇ ਹਾਲ ਉਹੀ ਰਹਿਣੇ ਸਾਡੇ ਫੇਰ ਉਹੀ ਫਿਰੋਜ਼ਪੁਰ ਵਾਲਿਆਂ ਦੇ ਕਿ ਥਾਂ ਥਾਂ ਤੇ ਟੋਏ, ਥਾਂ ਥਾਂ ਤੇ ਖੱਡੇ। ਇੱਕ ਮੀਂਹ ਪੈਣ ਤੋਂ ਤੁਸੀਂ ਹਾਲ ਵੇਖਿਆ ਤੇ ਹੁਣੇ ਹਾਲ ਵੇਖ ਲਓ ਤੁਸੀਂ, ਤੁਸੀਂ ਇੱਧਰ ਵੇਖ ਸਕਦੇ ਹੋ।